ਤੇ ਇੱਕ ਬੰਦੇ ਦੀ ਡੈਥ ਹੋਈ ਆ, ਸੱਜਣਾ ਮਿੱਤਰਾਂ ਨੇ ਉਹਨੂੰ ਫੀਮ ਦੇਤੀ। ਸੱਜਣ ਸੀ ਉਹਦਾ, ਮਿੱਤਰ ਸੀਗਾ ਉਹ, ਫੀਮ ਦੇਤੀ ਉਹਨੂੰ।
First night.
ਹਾਂ, ਫੀਮ ਲੈ ਲਈ ਉਹਨੇ। ਇੱਕ ਹੋਰ ਸੀਗਾ, ਉਹਨੇ ਗੋਲੀ ਵੀ ਦਿੱਤੀ ਉਹਨੂੰ। ਕੁਛ ਉਹਦੇ ਆਪਣੇ ਆਪ ਵੀ ਇਹੋ ਜਿਹੀ ਸੀ ਕਿ ਮੈਂ ਦਾਰੂ ਵੀ ਪੀਣੀ ਆ। ਫਸਟ ਨਾਈਟ ਦੇ ਵਿੱਚ ਉਹਦੇ ਬੰਦੇ ਦੀ ਡੈਥ ਹੋਈ।
ਕਹਾਣੀ ਇਹ ਸੁਣੀ ਹੋਈ ਹੈ, ਮੈਂ ਪਤਾ ਮੈਨੂੰ।
ਹੋਈ ਡੈਥ ਨਾ। ਕਿੰਨਾ ਯਾਰ, ਹਰ ਇੱਕ ਲਿਮਟ ਹੁੰਦੀ ਆ ਕੋਈ ਵੀ।
ਅਫੀਮ ਵੀ ਦੇਤੀ, ਦਵਾਈ ਵੀ ਖਾ ਲਈ।
ਦੂਸਰਾ ਜਿਹੜੀ ਵਿਚਾਰੀ ਵਿਆਹ ਕੇ ਲਿਆਂਦੀ ਆ ਯਾਰ, ਕੀ ਹੋਊਗੀ ਬਲੂਰ ਵਿਚਾਰੀ ਵਿਆਹ ਕੇ ਲਿਆਂਦੀ ਆ, ਉਹਨੂੰ ਤਾਂ ਹਾਲੇ ਪਤਾ ਹੀ ਨਹੀਂ ਕਿਸੇ ਦਾ ਤੂੰ ਕਿਹੜੀਆਂ ਤਿਆਰੀਆਂ ਕਰਦਾ ਫਿਰਦਾ। ਆਪਾਂ ਸ਼ਰੀਫ ਵਿਆਹ ਕੇ ਲਿਆਉਂਦੇ ਹਾਂ ਨਾ ਵੀ ਹਨਾ, ਚੰਗੇ ਘਰ ਦੀ ਆ, ਹਾਂ, ਤੇ ਆਪਾਂ ਕਿਹੜੇ ਯਾਰ ਕੰਮਾਂ 'ਚ ਪਏ ਆ।
ਚੰਗੇ ਘਰ ਦੀ ਹੋਵੇ।
ਬੇਫਿਕਰ ਹੋ ਕੇ ਇਹੋ ਜਿਹੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ, ਉਹਨਾਂ ਦੀਆਂ ਗੱਲਾਂ ਤੋਂ ਉੱਪਰ ਉੱਠ ਕੇ ਤੁਸੀਂ ਆਪਣਾ ਘਰ ਵਸਾਉਣਾ ਹੈ। ਫਿਰ ਉਹ ਦਿਮਾਗ 'ਚ ਸ਼ਾਂਤ ਹੋ ਜਾਂਦਾ, ਯਾਰ ਬਾਕੀ ਗੱਲ ਤਾਂ ਠੀਕ ਆ, ਮੈਂ ਤਾਂ ਐਵੇਂ ਹੀ 5-5 4-4 ਸਾਲ ਤਾਂ ਗ੍ਰਹਿਸਥੀ ਜੀਵਨ ਦਾ ਨਹੀਂ ਪਤਾ ਲੱਗਦਾ ਯਾਰ ਉਹਨਾਂ ਨੂੰ।
ਲੋਕਾਂ ਨੂੰ ਟਾਈਮਿੰਗ ਨਾਲ ਬੜਾ ਹੋ ਗਿਆ ਵੀ ਟਾਈਮਿੰਗ ਹੋਵੇ, ਵੱਧ ਹੋਵੇ। ਮੈਂ ਖੁੱਲ੍ਹ ਕੇ ਸਵਾਲ ਪਹਿਲੀ ਵਾਰੀ ਪੁੱਛ ਰਿਹਾ ਕਿਉਂਕਿ ਇਹ ਵੀ ਗੱਲ ਆ ਵੀ ਪੁੱਛਣੇ ਵੀ ਜ਼ਰੂਰੀ ਹੈ, ਕਿਉਂਕਿ ਲੋਕਾਂ ਨੇ ਗੰਦ ਬਹੁਤ ਜ਼ਿਆਦਾ ਪਾ ਦਿੱਤਾ। ਕਲੀਅਰ ਕਰਨਾ ਜ਼ਰੂਰੀ ਹੈ ਵੀ ਲੋਕਾਂ ਨੂੰ ਇਹ ਪਰਵਾਹ ਰਹਿੰਦੀ ਹੈ ਵੀ ਟਾਈਮਿੰਗ ਮੇਰੀ ਜ਼ਿਆਦਾ ਹੋਵੇ, ਇੱਦਾਂ ਹੋਵੇ, ਇਹ ਚੀਜ਼ਾਂ ਦਾ ਬੜਾ ਹੁੰਦਾ ਕਿ ਅਸਲ ਦੇ ਵਿੱਚ ਜਦੋਂ ਤੁਹਾਡਾ ਕੋਈ ਪਾਰਟਨਰ ਹੈ, ਮੈਨੂੰ ਨਹੀਂ ਲੱਗਦਾ ਵੀ ਉਹਦੇ ਵਾਸਤੇ ਵੀ ਟਾਈਮਿੰਗਸ ਦੀ ਜਾਂ ਹੋਰ ਚੀਜ਼ਾਂ ਦੀ ਕੋਈ ਲੋੜ ਪੈਂਦੀ ਹੈ।
ਨਹੀਂ ਦੇਖੋ, ਇਹਦੇ ਵਾਸਤੇ ਨਾ ਸਾਨੂੰ ਆਪਣੀ ਪੂਰੀ ਐਨਰਜੀ, ਪੂਰਾ ਆਪਣੀ ਬਾਡੀ ਦਾ ਜਿਹੜਾ ਬੈਲੈਂਸ ਆ ਪੂਰਾ ਰੱਖਣਾ ਜ਼ਰੂਰੀ ਆ। ਉਹਦੇ ਵਾਸਤੇ ਤੁਹਾਨੂੰ ਪਹਿਲਾਂ ਹੀ ਮੈਂ ਇਹੋ ਗੱਲ ਦੱਸਿਆ ਵੀ ਸਾਰਿਆਂ ਨਾਲੋਂ ਬੈਟਰ ਚੀਜ਼ ਆ ਵੀ ਜਿਹੜੀ ਮਹਾਰਾਜਾ ਸ਼ਾਹੀ ਨੁਸਖਾ ਤੁਹਾਨੂੰ ਦੱਸਿਆ, ਜੇ ਉਹ ਤੁਸੀਂ ਪੂਰਾ ਲੈ ਲਓ ਜ਼ਿਆਦਾ ਵਧੀਆ, ਨਹੀਂ ਪੂਰਾ ਲੈ ਸਕਦੇ ਉਹਦੇ ਵਿੱਚੋਂ ਛਾਂਟ ਕੇ ਅੱਧੀਆਂ ਚੀਜ਼ਾਂ ਵੀ ਲੈ ਲਓਗੇ ਤਾਂ ਤੁਹਾਡਾ ਤਾਂ ਵੀ ਬੇੜਾ ਤਾਰ ਦੂਗਾ ਉਹ।
ਪਰ ਉਹ ਵੀ ਇਹ ਗੱਲ ਨਾ ਵੀ ਉਹ ਵੀ ਹਰ ਬੰਦਾ ਨਾ ਨਹੀਂ ਖਾ ਸਕਦਾ, ਉਹ ਵੀ ਕਿਸੇ ਕਿਸੇ ਨੂੰ ਹੀ ਲੋੜ ਹੈ।
ਮੈਂ ਤਾਂ ਹੀ ਅੱਧਾ ਕਿਹਾ ਵੀ ਜੇ ਇੰਨਾ ਮਹਿੰਗਾ ਨਹੀਂ ਲੈ ਸਕਦਾ ਨਾ, ਅੱਧਾ ਹੀ ਕਰ ਲਵੇ।
ਹੂੰ
ਅੱਧੇ ਨਾਲ ਵੀ ਉਹਦਾ ਕਾਫੀ ਕਾਫੀ ਸੁਧਾਰ ਹੋ ਜਾਂਦਾ, ਕਾਫੀ ਜੀਵਨ ਸੁਧਰ ਜਾਂਦਾ, ਸੌਖਾ ਹੋ ਜਾਂਦਾ ਕੰਮ।
ਹੂੰ
ਉਹ ਤਾਂ ਆਪਣੇ ਆਪ 'ਚ ਤਾਂ ਸਿਰਾ ਹੈਗਾ ਹੀ ਆ ਉਹ।
ਹੂੰ ਨਾਲੇ ਆਪਣੇ ਸਰੀਰ ਨੂੰ ਵੀ ਦੇਖਣਾ ਚਾਹੀਦਾ, ਸਭ ਤੋਂ ਵੱਡੀ ਗੱਲ ਤਾਂ ਹੈ।
ਦੇਖੋ ਜੀ, ਤੁਸੀਂ ਉਹ ਚੀਜ਼ਾਂ ਜਦੋਂ ਖਾਣ ਲੱਗ ਜਾਂਦੇ ਨੇ ਕਈ ਬੰਦੇ, ਜਿਹੜੇ ਬੰਦੇ ਇਹ ਕਹਿੰਦੇ ਸੀ ਕਿ ਜ਼ਿੰਦਗੀ 'ਚ ਸਾਡੇ ਸਰੀਰ ਦੀ ਬਾਡੀ ਦਾ ਦਰਦ ਨਹੀਂ ਹਟਿਆ,
ਹੂੰ ਦਰਦ ਨਹੀਂ ਹਟਿਆ।
ਉਹ ਇਹ ਕਹਿਣ ਲੱਗ ਗਏ ਵੀ ਯਾਰ 15 ਦਿਨ ਤੋਂ ਦਵਾਈ ਸ਼ੁਰੂ ਕੀਤੀ ਆ, ਬਾਡੀ 'ਚ ਦਰਦ ਵੀ ਨਹੀਂ ਰਿਹਾ। ਹੁਣ ਅਸੀਂ ਉਹ 'ਚ ਦਰਦਾਂ ਵਾਲੇ ਥੋੜ੍ਹਾ ਕੁਝ ਪਾਤਾ।
ਹੂੰ
ਉਹ ਸਾਡੀ ਇਮਿਊਨਿਟੀ ਇੰਨੀ, ਉਹਨੇ ਸਾਡੇ ਰੋਮ ਰੋਮ ਖੋਲ੍ਹਣੇ ਆ, ਸਾਡੀ ਇਮਿਊਨਿਟੀ ਇੰਨੀ ਵਧੀਆ ਕਰ ਦੇਣੀ, ਸਾਡੇ ਮਸਲ ਬਣਾਉਣੇ ਆ ਉਹਨਾਂ ਨੇ, ਇੰਨਾ ਕੁਛ ਕਰਨ ਤੇ ਫਿਰ ਪ੍ਰੋਬਲਮ ਤਾਂ ਘਟਣੀ ਹੀ ਆ।
ਹੂੰ ਹੂੰ ਇੱਕ ਹੁਣ ਕਿਉਂਕਿ ਪੋਡਕਾਸਟ ਲੰਬਾ ਹੋ ਗਿਆ, ਬਾਕੀ ਗੱਲਾਂ ਅਗਲੀ ਵਾਰੀ ਕਰਾਂਗੇ। ਗੱਲਾਂ ਬਹੁਤ ਵਧੀਆ ਨੇ ਹੋਈਆਂ ਨੇ। ਇੱਕ ਇਹ ਦੱਸੋ ਵੀ ਤੁਹਾਡਾ ਸਰਵਾਈਕਲ ਦਾ ਇਲਾਜ ਹੋ ਗਿਆ, ਗੋਡਿਆਂ ਦਾ ਇਲਾਜ ਹੋ ਗਿਆ, ਉਹ ਵੀਡੀਓਜ਼ ਬੜੀਆਂ ਵਾਇਰਲ ਹੁੰਦੀਆਂ, ਬੜਾ ਮਸ਼ਹੂਰ ਹੈ, ਉਹ ਤੁਸੀਂ ਕਿਸ ਪ੍ਰਕਾਰ ਨਾਲ ਕਰਦੇ ਹੋ? ਕਿਉਂਕਿ ਲੋਕੀ ਕਹਿੰਦੇ ਪਟਾਕਿਆਂ ਨਾਲ, ਪਟਾਕੇ ਜੇ ਮਾਰਦੇ ਹੋ ਤੁਸੀਂ, ਪਟਾਕਿਆਂ ਨਾਲ ਇਲਾਜ ਕਿਸ ਤਰੀਕੇ ਨਾਲ ਹੋ ਜਾਂਦਾ? ਇੰਨੀ ਵੱਡੀਆਂ ਵੱਡੀਆਂ ਬਿਮਾਰੀਆਂ ਹੁੰਦੀਆਂ, ਇੰਨੇ ਸਾਲ ਲੱਗ ਜਾਂਦੇ ਆ, ਤੁਸੀਂ ਮਾੜਾ ਜਿਹਾ ਪਟਾਕਾ ਜਿਹਾ ਵਜਾਉਂਦੇ ਹੋ, ਲੋਕੀ ਥੱਲੇ ਕਮੈਂਟਸ ਵੀ ਬੜੇ ਨੈਗੇਟਿਵ ਵੀ ਕਰਦੇ ਨੇ।
ਕਰੀ ਜਾਣ ਤੋਂ ਜਿਹੜੇ ਕਰਦੇ ਆ।
ਲੋਕੀ ਨੈਗੇਟਿਵ ਕਰਦੇ ਆ ਵੀ ਇੱਦਾਂ ਫਰਕ ਥੋੜ੍ਹੀ ਨਾ ਪੈਂਦਾ। ਕੋਈ ਕਹਿੰਦਾ ਮੈਂ ਆਇਆ, ਮੇਰੇ ਤਾਂ ਫਰਕ ਨਹੀਂ ਪਿਆ, ਮੈਂ ਤਾਂ ਇਹਨਾਂ ਕੋਲ ਆਇਆ, ਮੈਂ ਦਵਾਈ ਵੀ ਲਿੱਤੀ, ਪੈਸੇ ਵੀ ਬੜੇ ਲਾਤੇ, ਪਰ ਮੈਨੂੰ ਕੋਈ ਫਰਕ ਨਹੀਂ ਪਿਆ।
ਦੋ ਗੱਲਾਂ ਨੇ, ਇੱਕ ਬੰਦਾ ਠੀਕ ਹੋ ਗਿਆ, ਦੋ ਠੀਕ ਹੋ ਗਏ, 10 ਠੀਕ ਹੋ ਗਏ, ਹੈ ਨਾ।
ਹੂੰ
ਇੱਕ ਬੰਦੇ ਸਾਡੇ ਕੋਲ ਇਹੋ ਜਿਹੇ ਉਸ ਵੀਡੀਓ ਨੂੰ ਦੇਖ ਕੇ ਨਾ ਹੁਣ ਤੱਕ 5-7 ਬੰਦੇ ਇਹੋ ਜਿਹੇ ਆਏ ਜਿਨ੍ਹਾਂ ਦੀ ਗਰਦਨ ਇਹ ਇੱਥੇ ਸੀ।
ਹੂੰ
ਹੁਣ ਉਹ ਬੰਦਾ ਆ ਕੇ ਕਹੇ ਵੀ ਮੇਰਾ ਪਟਾਕਾ ਮਰਾ ਦੇ ਤੇ ਮੇਰੀ ਗਰਦਨ ਇੱਦਾਂ ਸਿੱਧੀ ਕਰ ਦਿਓ, ਇਹ ਰੱਬ ਵੀ ਨਹੀਂ ਨਾ ਯਾਰ, ਅਸੀਂ ਇੱਦਾਂ ਨਹੀਂ ਨਾ ਹੋ ਸਕਦਾ। ਉਹਨੂੰ ਹੋ ਸਕਦਾ 5 ਵਾਰੀ 10 ਵਾਰੀ ਆਉਣਾ ਪੈ ਸਕਦਾ। ਔਰ ਬੰਦੇ ਜਿਹੜੇ ਆ ਰਹੇ ਆ ਉਹ ਠੀਕ ਹੋਏ ਆ, ਜਿਹੜੇ ਇੱਥੇ ਤੱਕ ਵੀ ਸੀ। ਇੱਥੇ ਤੱਕ ਵੀ ਇੱਕ ਪੇਸ਼ੈਂਟ ਆਇਆ, ਉਹਦੀ ਜਿਹੜੀ ਘਰ ਦੀ ਸੀ ਨਾ ਸਕੂਟਰ 'ਤੇ ਪਿੱਛੇ ਬੈਠੀ, ਉਹਦੀ ਇੱਦਾਂ ਗਰਦਨ ਫੜ ਕੇ ਲੈ ਕੇ ਆਈ। ਸਕੂਟਰ ਉਹ ਚਲਾ ਰਿਹਾ, ਉਹਦੀ ਗਰਦਨ ਇੱਦਾਂ ਫੜ ਕੇ ਲੈ ਕੇ ਆਈ, ਜਦੋਂ ਗਰਦਨ ਛੱਡੀ ਗਰਦਨ ਇੱਥੇ, ਅਤੇ ਫਿਰ ਐਂ ਚਲਾਉਂਦਾ ਸਕੂਟਰ। ਉਹਨੂੰ ਘੱਟ ਤੋਂ ਘੱਟ ਉਹਦੀਆਂ 10 ਤੋਂ 12 ਥੈਰੇਪੀਆਂ ਲੱਗੀਆਂ ਅਤੇ ਬੰਦਾ ਠੀਕ ਹੋਇਆ ਉਹ। ਹੁਣ ਉਹਨੂੰ ਜੇ ਉਹ ਇੱਕ ਵਾਰੀ ਆ ਕੇ ਦੋ ਵਾਰੀ ਕਹੇ ਕਿ ਮੈਂ ਠੀਕ ਨਹੀਂ ਹੋਇਆ, ਮੈਂ ਨਹੀਂ ਆਉਣਾ, ਫਿਰ ਤਾਂ ਉਹਦੀ ਕਿਸਮਤ ਦੀ ਗੱਲ ਹੀ ਆ।
ਮੈਂ ਠੀਕ ਹੈ, ਮੈਨੂੰ ਆਰਾਮ ਨਹੀਂ ਆਇਆ। ਹੂੰ
ਦੂਜੇ ਨੂੰ ਉਲਾਂਭਾ ਦੇਣਾ ਆਪਣੇ ਆਪ ਦੇ ਵਿੱਚ ਅਤੇ ਦੂਜੇ ਦੇ ਨਾਲ ਕੰਪੇਅਰ ਕਰ ਲੈਣਾ ਕਿ ਮੈਂ ਵੀ ਜਾਂਦਾ ਇੱਕ ਮਿੰਟ 'ਚ ਹੀ ਹੋ ਜਾਵਾਂ, ਇਹ ਵੀ ਨਹੀਂ ਹੁੰਦਾ ਹੁੰਦਾ।
ਇਹ ਪਟਾਕੇ ਵਜਾਉਂਦੇ ਕੋਈ ਸਾਇੰਸ ਵੀ ਹੈਗੀ ਇਹਦੇ ਪਿੱਛੇ, ਜਾਂ ਕੋਈ ਸਿੱਖਿਆ ਵੀ ਹੈ ਜਾਂ ਵੈਸੇ ਹੀ ਵੀਡੀਓਜ਼ ਦੇਖ ਕੇ?
ਭਾਜੀ ਸਾਇੰਸ ਇਹ ਆ, ਦੇਖੋ ਮੈਂ ਦੱਸਦਾ ਇਹਦੇ ਵਿੱਚ ਕੀ ਹੁੰਦਾ, ਮੇਰੇ ਬੈਠਣ ਦਾ ਤਰੀਕਾ ਆ। ਹੁਣ ਮੈਂ ਇੱਦਾਂ ਲੱਤ ਰੱਖ ਕੇ ਵੀ ਬੈਠਾ, ਇਹ ਵੀ ਗਲਤ ਆ। ਇੱਥੋਂ ਸਾਡਾ ਜਿਹੜਾ ਬੈਠਣ ਦਾ ਉੱਚਾ ਨੀਵਾਂ ਹੋ ਜਾਂਦਾ, ਇੱਦਾਂ ਹੀ ਸਾਡੀ ਗਰਦਨ ਬੈਕ ਜਦ ਉੱਚੀ ਨੀਵੀਂ ਹੋ ਜਾਣੀ ਆ, ਸਾਰੀ ਡਿਸਕ ਪ੍ਰੋਬਲਮ ਖੜ੍ਹੀ ਹੋ ਜਾਂਦੀ ਆ ਇੱਥੋਂ ਹੀ। ਸਾਡੇ ਮੋਬਾਇਲ ਨੇ ਬੇੜਾ ਗਰਕ ਸਾਰੀ ਦਿਹਾੜੀ ਇੱਥੇ। ਭਾਈ ਜਦੋਂ ਤੁਸੀਂ ਆਪ ਦੇਖਦੇ ਹੋ, ਤੁਹਾਨੂੰ ਵੀ ਪਤਾ ਹੈ, ਜਦੋਂ ਤੁਸੀਂ ਮੋਬਾਇਲ 15 ਮਿੰਟ 20 ਮਿੰਟ ਇੱਦਾਂ ਕਰਨ ਤੋਂ ਬਾਅਦ ਜਦੋਂ ਐ ਗਰਦਨ ਚੱਕੋਗੇ, ਇੱਕ ਵਾਰ ਤਾਂ ਤੁਹਾਡੀ ਵੀ ਆਕੜਦੀ ਆ ਨਾ, ਤੁਸੀਂ ਹੌਲੀ ਹੌਲੀ ਚੱਕੋਗੇ ਨਾ ਉਹਨੂੰ।
ਗਰਦਨ ਦੁਖਣ ਲੱਗ ਜਾਂਦੀ। ਹੂੰ, ਆਕੜਦੀ। ਹੂੰ।
ਜਿਨ੍ਹਾਂ ਨੇ ਹਟਣੇ ਨਹੀਂ ਯਾਰ ਸਾਰੀ ਸਾਰੀ ਦਿਹਾੜੀ, ਅਤੇ ਜਿੱਥੇ ਫਸ ਗਈ ਫਿਰ ਉਹਨੂੰ ਫਿਰ ਦਰਦ ਹੁੰਦਾ, ਫਸ ਗਈ ਦਰਦ ਹੁੰਦਾ, ਫਿਰ ਉਹਨਾਂ ਨੇ ਕੋਸ਼ਿਸ਼ ਵੀ ਨਹੀਂ ਕਰਨੀ ਵੀ ਆਪ ਕੁਛ ਕਰ ਲਈਏ ਨਾ। ਉਹ ਇੱਕ ਦਿਨ, ਦੋ ਦਿਨ, ਤਿੰਨ ਦਿਨ ਆਪਣੇ ਡਾਕਟਰ ਸਾਹਿਬ ਇਹੋ ਜਿਹੇ ਨੇ, ਉਹਨਾਂ ਨੇ ਕਾਲਰ ਲਾ ਦੇਣਾ। ਕੱਲ੍ਹ ਬੀਬੀ ਆਈ ਮੇਰੇ ਕੋਲ, ਐਡਾ ਗਰਦਨ 'ਤੇ ਉਹਨੇ ਗਰਦਨ, ਮੈਂ ਕਿਹਾ ਮਾਤਾ ਆਹ ਕਾਲਰ ਖੋਲ੍ਹ ਇਹਨੂੰ। ਕਹਿੰਦੀ ਨਹੀਂ ਮੈਂ ਨਹੀਂ ਖੋਲ੍ਹਣਾ, ਡਾਕਟਰ ਨੇ ਲਾਇਆ ਹੋਇਆ। ਮੈਂ ਕਿਹਾ ਫਿਰ ਉਹਦੇ ਕੋਲ ਇਲਾਜ ਕਰਾ ਲਾ। ਮੈਂ ਕਿੰਨਾ ਚਿਰ ਹੋ ਲਾਏ ਨੂੰ? ਕਹਿੰਦੀ 2 ਮਹੀਨੇ ਹੋ ਗਏ। ਮੈਂ ਕਿਹਾ ਖੋਲ੍ਹ ਗਰਦਨ। ਉਹਨੇ ਖੋਲ੍ਹ ਲਈ। ਮੈਂ ਕਿਹਾ ਘੁਮਾ ਇੱਧਰ ਨੂੰ। ਉਹ ਐਂ ਦੇਖੇ। ਮੈਂ ਕਿਹਾ ਹੁਣ ਘੁੰਮਦੀ ਨਹੀਂ, ਜੇ 6 ਮਹੀਨੇ ਹੋ ਰਹੇ ਫਿਰ ਕਿੱਥੋਂ ਘੁਮਾ ਲੇਂਗੀ, ਖੋਲ੍ਹ ਦੇ ਇਹਨੂੰ। ਇਹਨੂੰ ਸਿਰਫ ਉਦੋਂ ਲਾਉਣਾ ਜਦੋਂ ਆਪਾਂ ਸਕੂਟਰ ਮੋਟਰਸਾਈਕਲ 'ਤੇ ਝਟਕਾ ਨਾ ਲੱਗੇ, ਸਿਰਫ ਝਟਕੇ ਦੇ ਡਰ ਤੋਂ ਲਾਉਣਾ, ਇਹ ਘਰ 'ਚ ਨਹੀਂ ਲਾਉਣਾ।
ਸੁਣ। ਹੂੰ।
ਘੁਮਾ ਇਹਨੂੰ ਗਰਦਨ ਉਹਦੀ। ਭਾਜੀ ਅਸੀਂ ਥੈਰੇਪੀ ਅੱਧਾ ਪੌਣਾ ਘੰਟਾ ਕਰਦਿਆਂ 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 ਉਹਦੀ ਗਰਦਨ ਨਾ ਮੇਰਾ ਖਿਆਲ ਆ 10 ਕੇ 15 ਪੈਸੇ ਇੰਨੀ ਕੁ ਹਿੱਲਣ ਲੱਗੀ ਸੀ। ਹੁਣ ਉਹ ਕਹੇ ਵੀ ਆ ਕੇ ਮੈਂ ਤਾਂ ਦੇਖ ਕੇ ਆਈ ਸੀ ਵੀ 1 ਮਿੰਟ 'ਚ ਠੀਕ ਹੋ ਜਾਂਦਾ, ਠੀਕ ਨਹੀਂ ਹੋਈ। ਉਹਨੂੰ ਤਾਂ 4 ਵਾਰ ਆਉਣਾ ਪਊਗਾ ਨਾ।
ਹੂੰ
ਇਹ ਗੱਲਾਂ ਇਹੋ ਜਿਹੇ ਬੰਦੇ ਨੇ ਜਿਹੜੇ ਨੈਗੇਟਿਵ ਗੱਲਾਂ ਕਰਦੇ ਆ। ਹੋ ਜਾਂਦਾ ਕੁਝ ਨਹੀਂ ਹੋਊਗਾ। ਇਹੀ ਚੀਜ਼ਾਂ ਨੇ ਜਿਹੜੀਆਂ ਸਾਡੀਆਂ ਆਹ ਸਾਡੀ ਜਿਹੜਾ ਹੁੰਦਾ ਨਾ ਰੀੜ੍ਹ ਦੀ ਹੱਡੀ ਦਾ ਆਹ ਉੱਪਰ ਆਪਣਾ ਸਰਵਾਈਕਲ ਦੇ ਪੁਆਇੰਟ ਦੇ, ਉਹ ਇੱਦਾਂ ਜਕੜੇ ਜਾਂਦੇ ਨੇ।
ਹੂੰ ਹੂੰ।
ਅਸੀਂ ਉਹਨਾਂ ਨੂੰ ਚੱਕ ਵੀ ਲੈਂਦੇ, ਇੱਦਾਂ ਇੱਦਾਂ ਚੱਕ ਕੇ ਵੀ ਘੁਮਾ ਦਿੰਦੇ ਹਾਂ।
ਅੱਛਾ, ਖੋਲ੍ਹਣੇ।
ਖੋਲ੍ਹਣੇ ਹੀ ਹੁੰਦੇ ਨੇ ਉਹ, ਕਿਸੇ ਤਰੀਕੇ ਨਾਲ ਖੋਲ੍ਹੇ ਬਸ, ਆਪਣੇ ਨਾਲ ਧੱਕਾ ਕੋਈ ਨਹੀਂ ਕਰਨਾ।
ਹੂੰ ਹੂੰ
ਲੋਕ ਕਹਿੰਦੇ ਨੇ ਵੀ ਇਹ ਕੜਕ ਦੇ ਕੇ ਆਵਾਜ਼ ਆਈ, ਆਵਾਜ਼ ਬਹੁਤ ਆਉਂਦੀ ਆ ਕਈਆਂ ਦੇ, ਪਰ ਉਹ ਅਸੀਂ ਬਿਲਕੁਲ ਸੌਫਟ ਕਰਦੇ ਹਾਂ, ਕੋਈ ਧੱਕਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ।
ਹੂੰ ਹੂੰ।
ਬੀਬੀਆਂ ਪਹਿਲਾਂ ਡਰਦੀਆਂ ਨੇ, ਜਦੋਂ ਹੋ ਜਾਂਦਾ ਸੀ ਕਹਿੰਦੇ ਪਤਾ ਹੀ ਨਹੀਂ ਲੱਗਿਆ, ਪਤਾ ਨਹੀਂ ਲੱਗਿਆ।
ਪਤਾ ਹੀ ਨਹੀਂ ਲੱਗਿਆ। ਹੂੰ
ਦੇਖਣ ਨੂੰ ਲੱਗਦਾ ਕਿ ਯਾਰ ਮਾਰ ਨਾ ਦੇਵੇ ਕਿਸੇ ਨੂੰ, ਐਦਾਂ ਨਹੀਂ ਹੁੰਦਾ। ਬਹੁਤ ਆਰਾਮ ਨਾਲ ਹੀ ਬਸ ਐਦਾਂ ਨਾ ਐ ਹੋਣਾ ਤੇ ਐ ਹੋਣਾ, ਹੋਰ ਕੀ ਹੈ ਇਹਦੇ 'ਚ, ਇੰਨੇ 'ਚ ਹੀ ਕੰਮ ਹੋ ਜਾਂਦਾ।
ਹੂੰ।
ਤੇ ਕਈ ਜਿਹੜੇ ਐਦਾਂ ਦੇ ਮੈਂ ਪਹਿਲਾਂ ਦੱਸਿਆ, ਉਹਨਾਂ ਨੂੰ 2-4 ਵਾਰੀ 'ਚ ਆਉਣਾ ਪੈ ਜਾਂਦਾ।
ਪੀਸਲ ਗੋਲਡ ਬੜੀ ਤੁਹਾਡੀ ਇਹ ਅਸਲ ਦੇ ਵਿੱਚ ਤੁਸੀਂ ਬੜੀ ਵੱਡੀ ਗੱਲ ਕਰਦੇ ਹੋ ਵੀ ਡੇਂਗੂ ਦਾ ਇਲਾਜ ਕਰ ਦਿੰਦੇ ਆ, ਸੈੱਲ ਪੂਰੇ ਕਰ ਦਿੰਦੇ ਆ। ਇਹ ਐਵੇਂ ਹੀ ਛੁਰਲੀ ਤਾਂ ਨਹੀਂ ਛੱਡੀ ਹੋਈ ਤੁਸੀਂ ਕਿਸੇ ਪ੍ਰਕਾਰ ਨਾਲ?
ਨਹੀਂ, ਸ਼ੁਰਲੀ ਤਾਂ ਹੁਣ ਇਹ ਆ ਵੀ ਇਹਨੇ ਤਾਂ ਕਿੰਨੇ ਕੰਟਰੀ ਵੀ ਗਾਲੇ ਪੀ ਸੈੱਲ ਗੋਲਡ ਦੇ, ਕਿਹੜੇ ਕਿਹੜੇ ਕੰਟਰੀ ਆ ਜਿੱਥੇ ਨਹੀਂ ਗਈ।
ਹੂੰ
ਜੇ ਕੁਝ ਹੈ ਤਾਂ ਹੀ ਗਈ, ਨਹੀਂ ਤਾਂ ਹੋਰ ਦਵਾਈਆਂ ਵੀ ਲੋਕਾਂ ਦੀਆਂ ਹੈਗੀਆਂ ਨੇ, ਬਣਾਉਂਦੇ ਆ ਕੰਮ, ਲਾਈਨ ਤੋਂ ਥੱਲੇ ਆ ਜਾਂਦਾ ਮੁੜ ਕੇ।
ਹੂੰ ਹੂੰ
ਇਹ ਉੱਪਰ ਵਾਲੇ ਦੀ ਕਿਰਪਾ ਨਾਲ ਹਾਲੇ ਤੱਕ ਥੱਲੇ ਨਹੀਂ ਆਈ, ਉੱਪਰ ਨੂੰ ਜਾਂਦੀ ਪਈ ਆ।
ਹੂੰ।
ਕਰਿਆਨੇ ਵਾਲੇ ਵੀ ਵੇਚਦੇ ਆ ਇਹਨੂੰ। ਹੋਰ ਦੱਸੋ।
ਕਰਿਆਨੇ।
ਕੱਲ੍ਹ ਮੇਰੇ ਕੋਲ ਆਇਆ, ਮੈਂ ਕਿਹਾ ਕਿੱਥੋਂ ਆਏ ਹੋ? ਕਹਿੰਦਾ ਜੀ ਮੈਂ ਤੁਹਾਡੀ ਦੁਕਾਨ ਤੋਂ ਉੱਧਰੋਂ ਲੈ ਕੇ ਚਲੇ ਜਾਂਦਾ ਸੀ ਦਵਾਈ, ਅੱਜ ਮੈਂ ਪੁੱਛਿਆ ਉਹਨਾਂ ਨੂੰ ਵੀ ਮੈਨੂੰ ਮੇਰਾ BP ਵੱਧਦਾ ਵੀ ਮੈਂ ਦਵਾਈ ਲੈਣੀ। ਉਹ ਕਹਿੰਦੇ ਵੀ ਤੁਸੀਂ ਉੱਧਰ ਜਾਓ ਵੈਦ ਜੀ ਕੋਲੇ, ਵੀ ਤੁਸੀਂ ਉੱਥੇ ਆਓ। ਕਹਿੰਦੇ ਇੱਥੇ ਆ ਕੇ ਪਤਾ ਲੱਗਿਆ ਵੀ ਤੁਸੀਂ ਤਾਂ ਇਹ ਠੀਕ ਆ, ਤੁਹਾਡਾ ਵਧੀਆ ਕੰਮ ਆ, ਵੀ ਇਹ ਅਸੀਂ ਤਾਂ ਉੱਧਰੋਂ ਲੈ ਕੇ ਜਾਂਦੇ ਸੀ।
ਹੂੰ
ਮੈਂ ਕਿਹਾ ਤੁਸੀਂ ਕੰਮ ਕੀ ਕਰਦੇ ਹੋ? ਕਹਿੰਦਾ ਮੇਰੀ ਕਰਿਆਨੇ ਦੀ ਦੁਕਾਨ ਆ। ਮੈਂ ਕਿਹਾ ਕਿੰਨੇ ਪੀਸ ਲੈ ਜਾਂਦਾ? ਕਹਿੰਦਾ ਮੈਂ 10 ਕੁ ਲੈ ਕੇ ਜਾਂਦਾ ਹੁੰਦਾ। ਮੈਂ ਕਿੱਥੋਂ ਆਇਆ? ਕਹਿੰਦਾ ਮਲੋਟ ਤੋਂ। ਮੈਂ ਕਿਹਾ ਯਾਰ ਤੂੰ ਮੈਨੂੰ ਮੋਬਾਇਲ ਨੰਬਰ ਦੇ। ਮਲੋਟ ਵਾਲੇ ਬੰਦੇ ਦਾ ਮੈਂ ਕਿਹਾ ਐਡੀ ਦੂਰੋਂ ਵਿਚਾਰੇ ਕਈ ਵਾਰੀ ਐਮਰਜੈਂਸੀ ਹੁੰਦੀ ਆ, ਜਿਹਦੇ 10,000 15,000 ਸੈੱਲ ਰਹਿ ਗਏ, ਮਲੋਟ ਤੋਂ ਆਉਂਦਿਆਂ ਜਾਂਦਿਆਂ ਹੀ ਬੰਦੇ ਦੀ ਜਾਨ ਜਾ ਸਕਦੀ ਆ।
ਹੂੰ
ਮੈਂ ਤੇਰਾ ਹੀ ਨੰਬਰ ਦੇ ਦਿਆ ਕਰਨਾ ਉੱਧਰ ਵਾਲੇ ਨੂੰ, ਪਰ ਇੱਕ ਧਿਆਨ ਰੱਖੀ ਵੀ 24 ਘੰਟੇ ਫੋਨ ਖੁੱਲ੍ਹਾ ਹੋਣਾ ਚਾਹੀਦਾ, ਇਹ ਨਹੀਂ ਵੀ ਤੂੰ ਰਾਤ ਨੂੰ ਫੋਨ ਨਾ ਚੱਕੇ। ਮੈਂ 8 ਵਜੇ ਬੰਦ ਕਰ ਦਿੰਦਾ, ਪਰ ਜਦੋਂ ਸੈੱਲਾਂ ਵਾਲੇ ਦੀ ਗੱਲ ਆਉਂਦੀ ਹੈ ਨਾ, ਮੈਨੂੰ ਕੋਈ ਚਾਹੇ ਅੱਧੀ ਰਾਤ ਫੋਨ ਕਰੇ, ਮੈਂ ਅੱਧੀ ਰਾਤ ਉੱਠ ਕੇ ਵੀ ਦਵਾਈ ਪੀ ਸੈੱਲ ਦੇਣੀ ਆ।
ਹੂੰ
ਸੈੱਲਾਂ ਵਾਸਤੇ, ਸੈੱਲਾਂ ਕਰਕੇ ਕਿਸੇ ਦੀ ਜਾਨ 'ਚ ਖਤਰੇ 'ਚ ਹੋਵੇ, ਉਹਨੂੰ ਮੈਂ 24 ਘੰਟੇ ਖੁੱਲ੍ਹੀ ਰੱਖੀ ਹੋਈ ਆ।
ਹੂੰ
ਬਾਕੀ ਹੋਰ ਕੋਈ ਕਹੇ ਵੀ ਮੈਨੂੰ ਐਮਰਜੈਂਸੀ ਆ, ਮੈਂ ਕਹਿਣਾ ਕੱਲ੍ਹ ਨੂੰ ਆਈ।
ਹੂੰ
ਸੈੱਲਾਂ ਵਾਲਾ ਰਾਤ ਨੂੰ 3 ਵਜੇ ਫੋਨ ਕਰਦੇ, ਮੈਂ ਕਹਿਣਾ ਆ ਕੇ ਲੈ ਜਾ।
ਹੂੰ।
ਜੇ ਉੱਪਰ ਵਾਲੇ ਦੀ ਕਿਰਪਾ ਦੇ ਨਾਲ ਇਹ ਕੰਮ ਕਰਦੀ ਆ ਤਾਂ ਹੀ ਅਸੀਂ ਇੰਨੀ ਸੇਵਾ ਕਰ ਪਾਉਂਦੇ ਹਾਂ।
ਤੇ ਕਰਿਆਨੇ ਵਾਲਾ ਕੋਈ ਤਾਂ ਹੀ ਵੇਚਦਾ ਜੇ ਇਹਨੂੰ ਕੁਛ, ਜੇ ਇੱਕ ਠੀਕ ਹੋਇਆ ਜਾਂ ਆਪ ਠੀਕ ਹੋਇਆ।
ਆਪ ਠੀਕ ਹੈ।
ਬਹੁਤ ਬੜੇ ਰਿਜ਼ਲਟ ਨੇ, ਬਹੁਤ ਵੱਡੇ ਵੱਡੇ ਰਿਜ਼ਲਟ ਲਏ ਨੇ ਇਹਦੇ।